ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਪਿੰਡ ਮਕਰੇਸਾ ਜੋ ਕਿ ਰੋਮਾ ਤੋਂ ਹੈਗਾ 30 ਕਿਲੋਮੀਟਰ, ਉੱਥੇ ਰੁਕੇ ਸੀ ਆਪਾਂ ਰਾਤ ਸੁੱਖੀ ਕੋਲੇ। ਤੇ ਹੁਣ ਪਹਿਲਾਂ ਸਵੇਰੇ ਮਾਰਿਆਂ ਦੇ ਨਹਾ ਕੇ ਆਏ ਸੀ, ਤੇ ਉੱਥੋਂ ਨਹਾ ਧੋ ਕੇ ਹੁਣ ਵੱਜ ਚੁੱਕੇ ਆ 3:30, 4 ਵਜਣ ਵਾਲੇ ਆ, 4 ਵਜਣ ਵਾਲੇ ਆ। ਤੇ ਹੁਣ ਚੱਲੇ ਆ ਰੋਮਾ, ਕਿਉਂਕਿ ਰੋਮ ਯਾਰ ਜੇ ਤੁਸੀਂ ਦੇਖਣਾ ਨਾ ਸ਼ਾਮ ਨੂੰ ਦੇਖਣ ਵਾਲਾ ਜ਼ਿਆਦਾ ਮਾਹੌਲ ਹੁੰਦਾ, ਕਿਉਂਕਿ ਦਿਨੇ ਤਾਂ ਇੱਕ ਉੱਥੇ ਗਰਮੀ ਬਹੁਤ ਹੁੰਦੀ ਹੈ, ਇੱਕ ਸਨਸੈਟ ਵੇਲੇ ਉੱਥੇ ਬੜਾ ਘੈਂਟ ਆਉਂਦਾ ਔਰੇਂਜ ਜਿਹਾ ਰੰਗ ਸਾਰੇ ਸ਼ਹਿਰ ਦਾ ਹੀ। ਦੇਖਿਓ ਤੁਸੀਂ, ਤੁਹਾਨੂੰ ਦਿਖਾਵਾਂਗੇ ਅੱਜ ਸਾਰਾ। ਇੱਥੋਂ ਹੁਣ ਅਸੀਂ ਫੜਨੀ ਆ ਟ੍ਰੇਨ, ਸੋਚ ਰਹੇ ਆ ਟ੍ਰੇਨ ਦਾ ਲੈ ਲਈਏ ਪਾਸ ਵੀ 3 ਦਿਨਾਂ ਦਾ ਲੈ ਲਈਏ। ਹੁਣ ਜਿਵੇਂ ਪਰਸੋਂ ਨੂੰ ਅਸੀਂ ਮੁੜਨਾ ਵੀ ਇੱਥੋਂ, ਤੇ ਵੀ 3 ਦਿਨਾਂ ਦਾ, ਕਿਉਂਕਿ ਅਸੀਂ ਟਿਕਟ 2.5 ਯੂਰੋ ਦੀ 2 ਯੂਰੋ ਦੀਆਂ ਲਾਈ ਜਾਂਦੇ ਹਾਂ ਕਾਫੀ, ਮਤਲਬ 10-10 ਯੂਰੋ ਦੀਆਂ ਇੱਕ ਜਣੇ ਨੇ ਤਾਂ ਲਾਤੀਆਂ ਕੱਲ੍ਹ ਦੀਆਂ, ਤਾਂ ਕਰਕੇ ਕਹਿੰਦੇ ਪਾਸ ਹੀ ਲੈ ਲਈਏ, 15-16 ਯੂਰੋ ਦਾ ਆ ਜਾਣਾ ਮੈਨੂੰ ਲੱਗਦਾ 3 ਦਿਨਾਂ ਦਾ। ਦੇਖ ਲੈਂਦੇ ਹਾਂ ਕਿੰਨੇ ਦਾ ਆਉਂਦਾ ਹੈਗਾ, ਤੇ ਉਹ ਹਿਸਾਬ ਕਿਤਾਬ ਨਾਲ ਲੈਂਦੇ ਆ ਪਾਸ। ਸਟੇਸ਼ਨ ਤੇ ਪਹੁੰਚ ਚੁੱਕੇ, ਐਡਾ ਵੱਡਾ ਸਟੇਸ਼ਨ ਨਹੀਂ ਹੈਗਾ ਇਹਨਾਂ ਦੇ ਪਿੰਡ ਦਾ, ਕਿਉਂਕਿ ਲੋਕਲ ਜਿਹਾ ਪਿੰਡ ਆ, ਮਤਲਬ ਬੜਾ ਵੱਡਾ ਪਿੰਡ ਨਹੀਂ ਹੈਗਾ, ਤਾਂ ਕਰਕੇ। ਹਾਂਜੀ, ਮਾੜਾ ਸਤਿ ਸ੍ਰੀ ਅਕਾਲ ਕਰ ਦਿਓ। ਤੁਸੀਂ ਰਹਿ ਗਏ ਜੀ। ਤੇ ਮੁੰਡੇ ਟੌਰ ਕੱਢੀ ਹੋਈ ਆ, ਦੇਖੋ ਤਿੰਨਾਂ ਨੇ ਐਨਕਾਂ ਲਾਈਆਂ, ਮੈਂ ਐਨਕਾਂ ਨਹੀਂ ਲਾਈਆਂ, ਪੱਗ ਬੰਨ ਹੈ ਨਹੀਂ ਸੀ ਆਪਣੇ ਸੁੱਖੀ ਜੀ ਉਹਨਾਂ ਕੋਲੇ, ਮੈਂ ਸੁੱਕੀਆਂ ਲਾਈਆਂ ਹੋਈਆਂ ਤੇ ਐਨ ਪੂਰਾ ਪੂਰਾ ਲੜ ਆਇਆ ਹੈਗਾ। ਤਾਂ ਕਰਕੇ ਜੇ ਮੈਂ ਐਨਕਾਂ ਲਾ ਲੀਆਂ ਉਹ ਨਿਕਲ ਜਾਣਾ ਉਹ ਵੀ ਲੜ ਵਿੱਚ। ਪੂਰੀ ਪੱਗ ਆਈ ਆ। ਹਵਾ ਨਾਲ ਥੋੜਾ ਜਿਹਾ ਐਡਜਸਟ ਕਰਿਓ, ਸ਼ਹਿਰ 'ਚ ਜਾ ਕੇ ਚੱਲ ਫਿਰ ਵੀ ਸੈੱਟ ਹੋ ਜਾਓ, ਇੱਥੇ ਥੋੜਾ ਖੁੱਲਾ ਮੈਦਾਨ ਕਰਕੇ ਨਾ, ਤਾਂ ਕਰਕੇ ਹਵਾ ਘੱਟ ਸੁਣ ਰਹੀ ਹੋਊਗੀ। ਮਾਈਕ ਪਤਾ ਨਹੀਂ ਕਾਹਦੇ ਲੈ ਕੇ ਰੱਖੇ ਹੋਏ ਨੇ ਹਨਾ। ਤੇ ਚਲੋ ਲੈ ਕੇ ਪਾਸ ਚੱਲਦੇ ਆ, ਫਿਰ ਬਹਿਨੇ ਆ ਟ੍ਰੇਨ, ਚੱਲੀਏ ਰੋਮਾ ਨੂੰ, ਦਿਖਾਉਣੇ ਤੁਹਾਨੂੰ ਰੋਮਾ, ਵਾਟੀਕਨ ਸਿਟੀ, ਦੁਨੀਆ ਦਾ ਸਾਰਾ ਛੋਟਾ ਦੇਸ਼ ਉਹ ਵੀ ਦਿਖਾ ਦਾਂਗੇ। ਇੱਕ ਹੀ ਵਲੌਗ 'ਚ ਸਾਰਾ ਕੁਝ ਡਨ ਕਰ। ਲਓ ਜੀ, ਟਿਕਟ ਪੰਚ ਹੋ ਰਹੀ ਆ ਤੇ 260 ਦੀ ਸਾਨੂੰ ਮਿਲੀ ਆ। ਇੱਥੋਂ ਹੁਣ ਅਸੀਂ ਚੱਲੇ ਆ ਸਨ ਪੇਤਰੋ, ਵਾਟੀਕਨ ਸਿਟੀ ਦੇ ਜਮਾ ਬੈਕ ਸਾਈਡ ਆ, ਉਹ ਥੱਲੇ ਆ ਸਿੱਖੀ 2 ਨੰਬਰ, ਇੱਧਰ 1 ਨੰਬਰ ਆ ਸਿਰਫ। ਉਹ ਨਹੀਂ ਯਾਰ, ਰੂਲ ਨਹੀਂ ਤੋੜਨੇ। ਤੇ ਵਾਟੀਕਨ ਸਿਟੀ ਦੇ ਜਮਾ ਬੈਕ ਸਾਈਡ ਆ, ਮਤਲਬ ਉੱਥੋਂ ਸੀਗਾ, ਉੱਥੋਂ ਦੇਖਣਾ ਸਟਾਰਟ ਕਰਦਾ ਹਾਂ। ਪਹਿਲਾਂ ਵਾਟੀਕਨ ਸਿਟੀ ਜਾਵਾਂਗੇ, ਦੁਨੀਆ ਦਾ ਸਾਰਿਆਂ ਨਾਲੋਂ ਛੋਟਾ ਸ਼ਹਿਰ, ਸ਼ਹਿਰ ਨਹੀਂ ਦੇਸ਼, ਸ਼ਹਿਰ ਵੀ ਨਹੀਂ ਕਹਿ ਸਕਦੇ ਹੁਣ ਤਾਂ, ਹੈ ਤਾਂ ਉਹ ਪਿੰਡ ਨਾਲੋਂ ਵੀ ਅੱਧਾ ਹੀ ਆ। ਤੇ ਉਸ ਤੋਂ ਬਾਅਦ ਉਹ ਦੇਖ ਕੇ ਅੱਗੇ ਨੂੰ ਵਧੀ ਜਾਵਾਂਗੇ, ਸਾਰੀਆਂ ਚੀਜ਼ਾਂ ਦਿਖਾਉਂਦੇ ਜਾਵਾਂਗੇ ਤੁਹਾਨੂੰ। ਆ ਜਾ ਇੱਧਰ ਹੀ ਆਪਾਂ। ਹਾਂਜੀ ਬਾਬੇ, ਉਹ ਆਪਾਂ ਉਤਰੇ ਆ ਰੋਮਾ ਸਨ ਪੇਤਰੋ ਟ੍ਰੇਨ ਸਟੇਸ਼ਨ ਤੇ, ਤੇ ਹੁਣ ਚੱਲੇ ਆ ਵਾਟੀਕਨ ਸਿਟੀ ਕੰਨੀ ਨੂੰ, ਦੁਨੀਆ ਦੀ ਸਾਰਿਆਂ ਨਾਲੋਂ ਛੋਟੀ ਕੰਟਰੀ ਜਿਹਦੀ ਆਬਾਦੀ ਆ ਸਿਰਫ 700 ਤੋਂ 800 ਬੰਦਾ ਰਹਿੰਦਾ ਇੱਥੇ, 700 ਤੋਂ 800। ਤੇ ਕ੍ਰਿਸਚਨਾਂ ਦਾ ਜਿਹੜਾ ਪੋਪ ਆ ਮੇਨ, ਮਤਲਬ ਬਾਬਾ ਉਹਨਾਂ ਦਾ ਜਿਹੜਾ ਮੇਨ, ਉਹ ਵੀ ਇੱਥੇ ਹੀ ਰਹਿੰਦਾ। ਹੁਣ ਅਮਰੀਕਨ ਬਾਬਾ ਬਣਾਇਆ ਇਹਨਾਂ ਨੇ, ਮਤਲਬ ਪੋਪ, ਪਾਪਾ ਕਹਿੰਦੇ ਜਿਹਨੂੰ ਇਹ। ਤੇ ਪਹਿਲਾਂ ਡੈਥ ਹੋ ਗਈ ਸੀ ਜਿਨ੍ਹਾਂ ਦੀ ਪਹਿਲਾਂ, ਮੈਨੂੰ ਲੱਗਦਾ 2 ਕੁ ਮਹੀਨੇ ਪਹਿਲਾਂ, ਹਾਂ, ਉਦੋਂ ਵੀ ਇੱਥੇ ਕਾਫੀ ਇਕੱਠ ਹੋਇਆ ਸੀ। ਤੇ ਇਹ ਦੇਸ਼ ਸਿਰਫ 110 ਏਕੜ ਚ ਆ, ਮਤਲਬ 110 ਏਕੜ ਤੋਂ ਹੀ ਲਾ ਲਓ 110 ਕਿੱਲੇ ਕਿੰਨੇ ਕੁ ਹੁੰਦੇ ਆ ਯਾਰ। ਮਸਾਂ ਆਪਣਾ ਪਿੰਡ ਵੀ ਨਿੱਕਾ ਪਿੰਡ ਵੀ ਹੁੰਦਾ ਨਾ ਜਿਹੜਾ ਆਪਣਾ, ਉਹਦੇ ਨਾਲ ਵੀ ਅੱਧਾ ਹੈਗਾ, ਐਡੀ ਕੁ ਉਹ ਹੈ ਕੰਟਰੀ। 11 ਫਰਵਰੀ 1929 ਨੂੰ ਇਹ ਇਟਲੀ ਦੇ ਵਿੱਚੋਂ ਅਲੱਗ ਹੋਈ ਸੀ, ਟ੍ਰੀਟੀ ਕੀਤੀ ਸੀ ਇਹਨਾਂ ਨੇ ਵੀ ਇਹ ਇੱਕ ਕੰਟਰੀ ਬਣਾਈ ਜਾਊਗੀ 11 ਫਰਵਰੀ 1929, ਮਤਲਬ ਅੱਜ ਤੋਂ 100 ਕੁ ਸਾਲ ਪਹਿਲਾਂ। ਦਿਖਾਉਂਦੇ ਆ ਤੁਹਾਨੂੰ ਜਾ ਕੇ। ਮੈਂ ਊਂ ਆ ਗਿਆ ਇੱਥੇ ਤੀਜੀ ਚੌਥੀ ਵਾਰੀ, ਕਦੇ ਅੰਦਰ ਨਹੀਂ ਗਏ ਹੈਗੇ। ਅੰਦਰ ਜਾਣ ਦੀ ਲੱਗਦੀ ਆ ਟਿਕਟ, ਬਹੁਤ ਵੱਡੀ ਲਾਈਨ ਲੱਗੀ ਹੁੰਦੀ ਆ, ਜਾਂ ਆਨਲਾਈਨ ਪਹਿਲਾਂ ਬੁੱਕ ਕਰਾਉਣੀ ਪੈਂਦੀ ਆ। ਤੇ ਆਵੇ ਜੇ ਇੱਥੇ ਤੁਸੀਂ ਰੋਮ ਯਾਰ ਘੁੰਮਣਾ, ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਸ਼ਾਮ ਨੂੰ ਨਿਕਲੋ 4 ਤੋਂ 5 ਵਜੇ। ਪਹਿਲਾਂ ਉਹਦਾ ਨਹਾ ਨੂਹ ਆਓ, ਬੀਚ ਬੂਚ ਬਹੁਤ ਨੇੜੇ ਨੇ ਰੋਮ ਦੇ, ਉੱਥੇ ਆਏ ਨਹਾ ਧੋ ਸਕਦੇ ਆ ਉਹਦਾ। ਸ਼ਾਮ ਨੂੰ ਨਿਕਲੋ ਇੱਥੇ ਗੇੜਾ ਫੇੜਾ ਦੇਣ ਤਿਆਰ ਹੋ ਕੇ। ਸਨਸੈਟ ਵੇਲੇ ਕਿਆ ਵਿਊ ਹੁੰਦੇ ਆ, ਔਸਮ। ਸੰਤਰੀ ਸੰਤਰੀ ਆਇਆ ਸਾਰਾ ਕੁਝ, ਆਸਮਾਨ ਸਿਰਾ। ਤੁਹਾਨੂੰ ਦਿਖਾਵਾਂਗੇ ਅੱਜ, ਜੁੜੇ ਰਹੋ ਸਾਰਾ ਕੁਝ। ਵਾਟੀਕਨ ਸਿਟੀ ਹੈਗੀ ਇੱਥੋਂ ਸਾਨੂੰ ਹੁਣ ਅੱਧਾ ਕਿਲੋਮੀਟਰ ਜਾ ਕੇ ਤੁਹਾਨੂੰ ਮੇਨ ਗੇਟ ਤੇ ਦਿਖਾਉਣੇ ਆ, ਬਾਰਡਰ ਕ੍ਰਾਸ ਕਰਕੇ। ਲੋ ਜੀ ਮਿੱਤਰੋ, finally in the another country, country of Christians। ਇੱਥੇ ਮੰਨ ਲਾ 100% ਕ੍ਰਿਸਚਨ ਰਹਿੰਦੇ ਆ। ਜਿਹੜੀ 700 ਤੋਂ 800 ਦੀ ਆਬਾਦੀ ਹੈ ਨਾ, ਪਹਿਲੀ ਕੰਟਰੀ ਹੋਊ ਦੁਨੀਆ 'ਚ ਜਿੱਥੇ ਸਾਰੇ ਕ੍ਰਿਸਚਨ ਰਹਿੰਦੇ ਆ। ਕਰੋ ਅੱਜ ਇੱਥੇ ਕੁਰਸੀਆਂ ਲਾਈਆਂ ਹੋਈਆਂ, ਮਤਲਬ ਪੋਪ ਨੇ ਦਰਸ਼ਨ ਦੇਣੇ ਹੋਣਗੇ ਜਾਂ ਫਿਰ ਹੁਣ ਆਊ ਉਹਨਾਂ ਨੇ ਅੱਜ ਬਾਹਰ ਉੱਥੇ, ਕਿਉਂਕਿ ਆਹ ਦੇਖੋ ਕਿੰਨੀਆਂ ਕੁਰਸੀਆਂ ਕੁਰਸੀਆਂ ਲਾਈਆਂ ਪਈਆਂ ਨੇ ਸਾਰੀਆਂ ਆਲੇ ਦੁਆਲੇ। ਕਰੋ ਚੈੱਕ, ਭੀੜ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਰੋਮ ਆ, ਜਦੋਂ ਮਰਜ਼ੀ ਆ ਜਾਓ, ਸਿਆਲ ਚ ਆ ਜਾਓ, ਗਰਮੀ ਚ ਆ ਜਾਓ, ਆਹੀ ਹਾਲ ਹੁੰਦਾ ਇੱਥੇ, ਧੱਕਾ ਹੀ ਪੈਂਦਾ ਹੁੰਦਾ। ਤੇ ਇੱਕ ਗੱਲ ਦੇਖਿਓ, ਜਿੱਥੇ ਛਾਂ ਹੋਊ ਲੋਕ ਰੋਮ ਤੁਹਾਨੂੰ ਉੱਥੇ ਹੀ ਮਿਲਣਗੇ, ਧੁੱਪੇ ਬਹੁਤ ਘੱਟ ਲੋਕ ਮਿਲਣਗੇ। ਕੰਧਾਂ ਦੇ ਨਾਲ ਲੱਗ ਲੱਗ ਤੁਰਨਾ ਪੈਂਦਾ ਇੱਥੇ, ਇੰਨੀ ਗਰਮੀ ਹੁੰਦੀ ਆ ਹਮੇਸ਼ਾ ਹੀ। ਨਾਲੇ ਅੱਜ ਤਾਂ ਅਸੀਂ ਆਏ ਕਿੰਨੇ ਵੱਜ ਗਏ ਸੁੱਕੀ? 5 ਵੱਜ ਗਏ।
4:43।
4 ਤਰਤਾਲੀ, ਮਤਲਬ 5 ਵੱਜ ਗਏ, ਫਿਰ ਵੀ ਦੇਖ ਲਓ ਅਜੇ ਧੁੱਪ ਬਹੁਤ ਆ, ਲੋਕ ਛਾਵੇਂ ਤੁਰ ਰਹੇ ਨੇ। ਆ ਸਾਰੇ ਟਿਕਟ ਲਾ ਕੇ ਅੰਦਰ ਗਏ ਹੋਣਗੇ, ਉਧਰ ਦੀ ਐਂਟਰੀ ਹੁੰਦੀ ਆ, ਅੰਦਰ ਦੀ ਸਾਰਾ ਮਿਊਜ਼ੀਅਮ ਵਗੈਰਾ ਘੁੰਮ ਕੇ, ਦੇਸ਼ ਘੁੰਮ ਕੇ ਅੰਦਰੋਂ ਮਿਊਜ਼ੀਅਮ ਦੇ ਸਾਰੇ ਪਾਰਕ ਪੂਰਕ ਜਿਹੜੇ ਹੈਗੇ ਪਿੱਛੇ, ਇੱਧਰ ਦੀ ਬਾਹਰ ਐਂਟਰੀ ਕਰ ਰਹੇ ਆ। ਤੇ ਦਿਖਾਉਣਾ ਤੁਹਾਨੂੰ ਸਾਹਮਣੇ ਚੱਲ ਕੇ ਉਹ ਉੱਥੋਂ ਉਧਰ ਦੀ। ਹੁਣ ਇੱਥੋਂ ਬਾਰਡਰ ਵੀ ਦਿਖਾਉਣਾ ਤੁਹਾਨੂੰ ਵੀ ਕਿੱਦਾਂ ਦਾ ਬਾਰਡਰ ਆ। ਉੱਥੋਂ ਬਾਅਦ ਰੋਮ ਸਟਾਰਟ ਹੋ ਜਾਂਦਾ, ਉਹ ਜਿੱਥੇ ਉਹ ਵਾਲਾ ਉਹ ਬਣੇ ਨੇ ਚਾਰ, ਪਰਲੀ ਸਾਈਡ ਬਸ ਰੋਮ ਹੀ ਆ। ਲਓ ਜੀ, ਇੱਕ ਵਾਰ ਸਾਹਮਣੇ ਦੇਖ ਲਓ ਸਾਰੀ। ਅੱਗੇ ਤਾਂ ਇੱਥੇ ਤੱਕ ਲਾਈਨ ਲੱਗੀ ਪਈ ਜਾਂਦੀ ਆ, ਪੁਲਿਸ ਦੀ ਕਾਰ ਖੜੀ ਆ, ਇਹ ਪੁਲਿਸ ਇੱਥੇ ਇਟਲੀ ਦੀ ਕੰਮ ਕਰਦੀ ਆ। ਤੇ ਆਹ ਦੇ ਜਿੱਥੇ ਪੁਲਿਸ ਦੀ ਕਾਰ ਖੜੀ ਆ, ਇੱਥੋਂ ਲੈ ਕੇ ਉਹ ਚਰਚ ਤੱਕ ਲਾਈਨ ਲੱਗੀ ਪਈ ਹੁੰਦੀ ਆ ਟਿਕਟ ਵਾਲਿਆਂ ਦੀ। ਅੱਜ ਪਤਾ ਨਹੀਂ ਇੰਨੀ ਘੱਟ ਕਿਉਂ ਆ, ਪਤਾ ਨਹੀਂ ਬਾਅਦ ਚੋਂ ਇਹਨਾਂ ਨੇ ਬੰਦ ਬੁੰਦ ਕਰਤਾ ਵੀ ਪੋਪ ਨੇ ਬਾਹਰ ਆਉਣਾ, ਪਤਾ ਨਹੀਂ ਕੀ ਚੱਕਰ ਆ। ਦੇਖਦੇ ਆ, ਚੱਲਦੇ ਆ ਹੁਣ ਸ਼ਾਮੇ ਜਿਹੇ ਨੂੰ ਯਾਰ, ਧੁੱਪ ਬਹੁਤ ਆ ਹਜੇ, ਘੰਟੇ ਕੁ ਤੱਕ ਸੈੱਟ ਹੋ ਜਾਊ ਮੌਸਮ, ਦੇਖਦੇ ਆ। ਤੇ ਜੇ ਤੁਸੀਂ ਬਾਰਡਰ ਦੀ ਗੱਲ ਕਰੋ ਵੀ ਇਟਲੀ ਦਾ, ਇਹਦਾ ਬਾਰਡਰ ਕਿਹੜਾ ਹੈਗਾ? ਆਹ ਬਾਰਡਰ ਆਈ ਆ, ਜਿਹੜੇ ਥੰਮ ਜਿਹੇ ਲੱਗੇ ਦਿਖ ਰਹੇ ਆ ਤੁਹਾਨੂੰ। ਇਸ ਤੋਂ ਇੱਧਰ ਸਾਰੀ ਵੈਟੀਕਨ ਸਿਟੀ ਆ। ਆਹ ਦੇ ਇਹਨਾਂ ਨੇ ਸਾਹਮਣੇ ਸਟਾਰਟ ਵੀ ਐਂ ਗੋਲ ਜਿਹੀ ਕੀਤੀ ਹੋਈ ਆ ਉਹਦੀ, ਆਹ ਸਾਰਾ ਘੇਰਾ ਇਹਨਾਂ ਨੇ ਬਣਾਇਆ ਹੋਇਆ ਹੈਨਾ। ਤੇ ਇੱਧਰੋਂ ਵੀ ਸਾਰਾ ਆਈਂ ਆ, ਆਹ ਸਾਰਾ ਬਾਰਡਰ ਆ ਜਿਹੜਾ ਦੇਖ ਰਹੇ ਹੋ ਤੁਸੀਂ। ਇਹ ਤੋਂ ਬਾਅਦ ਬੰਦਾ ਇਟਲੀ 'ਚ ਫੇਰ ਐਂਟਰ ਹੋ ਜਾਂਦਾ ਰੋਮ।
ਬਹੁਤ ਪੀਸਫੁਲ ਹੀ ਆ ਮਤਲਬ ਇਹਨਾਂ ਦਾ ਵੀ ਇੱਕ ਤਰ੍ਹਾਂ ਦਾ ਰੋਮ ਦਾ ਹਿੱਸਾ ਹੀ ਆ ਇਹ, ਪਰ ਹੈ ਅਲੱਗ ਕੰਟਰੀ ਆ ਬਸ। ਇੱਥੇ ਛਾਵੇਂ ਫੋਟੋ ਖੜਦੇ ਆ, ਦੇਖੀ ਵਧੀਆ ਆਉਂਦੀ। ਬਾਬੇ ਅੱਜ ਕੋਈ ਇਹਨਾਂ ਦਾ ਨਾ ਕੋਈ ਦਿਨ ਆ, ਕਾਫੀ ਜਣੇ ਜਾ ਰਹੇ ਆ, ਬਾਈਬਲਸ ਪੜ੍ਹਦੇ ਜਾ ਰਹੇ ਆ, ਅੱਧੇ ਜਣੇ ਉਹ ਵੀ ਕ੍ਰਾਸ ਵੀ ਚੱਕੇ ਹੋਏ ਜਿਹੜੇ ਕ੍ਰਿਸਚਨ ਵਾਲੇ ਹੁੰਦੇ ਆ। ਪਤਾ ਨਹੀਂ ਕੀ ਚੱਕਰ ਆ, ਮਤਲਬ ਉਹ ਗਾਉਂਦੇ ਜਾ ਰਹੇ ਆ ਉਹਦੇ ਸ਼ਬਦ ਹੁੰਦੇ ਜਿਹੜੇ ਇਹਨਾਂ ਦੇ। ਤੇ ਹੁਣ ਅਸੀਂ ਚੱਲਦੇ ਆ ਬਸ, ਰੋਮ ਚ ਆ ਚੁੱਕੇ ਆ। ਵੈਟੀਕਨ ਸਿਟੀ ਪਿੱਛੇ ਹਟਿਆਂ ਦੀ, ਉਹ ਉੱਧਰ ਵੀ ਇੱਕ ਬਹੁਤ ਪੁਰਾਣੀ ਉਹ ਇਮਾਰਤ ਬਣੀ ਹੋਈ, ਨਾਮ ਉਹਦਾ ਮੈਨੂੰ ਪਤਾ ਨਹੀਂ, ਦੱਸ ਦਾਂਗੇ ਕੋਈ ਨਹੀਂ। ਤੇ ਹੁਣ ਪੁਲ ਤੇ ਚੱਲਦੇ ਹਾਂ, ਇੱਥੋਂ ਦਿਖਾਉਣਾ ਤੁਹਾਨੂੰ ਰੋਮ ਦਾ ਵਿਊ। ਬਾਕੀ ਰੋਮ ਦਾ ਵਿਊ ਤਾਂ ਅਸਲੀ ਸ਼ਾਮ ਨੂੰ ਹੁੰਦਾ, ਸ਼ਾਮ ਹੋ ਜਾਣੀ ਆ ਸਾਨੂੰ ਕੋਲੋਸੀਅਮ ਤੱਕ ਜਾਂਦਿਆਂ ਨੂੰ, ਉਹ ਦੇਖਿਓ ਤੁਸੀਂ। ਲਓ ਜੀ, ਇੱਥੇ ਆ ਕੇ ਮੁੰਡਿਆਂ ਨੇ ਬ੍ਰੇਕ ਲੈਤੀ ਆ ਕੈਸਲ ਸੰਤ ਆਂਜਲੋ ਕੋਲੇ, ਤੇ ਇਹ ਵੀ ਬਹੁਤ ਜ਼ਿਆਦਾ ਪੁਰਾਣਾ ਹੈਗਾ। ਤੇ ਪਾਣੀ ਦਾ ਹਾਲ ਤੁਸੀਂ ਦੇਖ ਸਕਦੇ ਹੋ, ਤਾਂ ਗਾ ਪਾਣੀ ਘੱਟ ਆ, ਪਤਾ ਨਹੀਂ ਮੈਨੂੰ ਲੱਗਦਾ ਹਰੇਕ ਵਾਰੀ ਐਂ ਹੁੰਦਾ ਵੈਸੇ ਤਾਂ ਜਦੋਂ ਵੀ ਅਸੀਂ ਆਉਂਦੇ ਆ। ਇਹ ਕੋਈ ਨਹਿਰ ਨੂਰ ਲੰਘਦੀ ਆ ਵਿੱਚ ਦੀ ਇਹਦੇ। ਇੱਧਰ ਹੈਗੀ ਆ ਵਾਟੀਕਨ ਸਿਟੀ, ਉਹ ਤੁਹਾਨੂੰ ਦਿਖ ਰਿਹਾ ਹੋਊ ਚਰਚ ਉਹਨਾਂ ਦਾ। ਤੇ ਬਹੁਤ ਸੋਹਣਾ ਆਰਕੀਟੈਕਚਰ ਆ, ਦੇਖੋ ਤੁਸੀਂ ਆਹ ਪੁਲ ਪੁਲ ਕਿੰਨੇ ਸੋਹਣੇ ਨੇ। ਟ੍ਰੈਫਿਕ ਬਹੁਤ ਜ਼ਿਆਦੇ। ਪਹਿਲੀ ਵਾਰ ਅਸੀਂ ਗੱਡੀ ਤੇ ਆਈ, ਗੱਡੀ ਅਸੀਂ ਲਾਈ ਸੀ ਇੱਥੋਂ ਸਿੱਧਾ ਜਾ ਕੇ ਆਹ ਦੋ ਤਿੰਨ ਪੁਲ ਜੇ ਲੰਘ ਕੇ ਉੱਥੇ ਲਾਈ ਗਏ ਸੀ ਗੱਡੀ। ਤੇ ਹੁਣ ਚੱਲੀਏ ਅੱਗੇ ਨੂੰ ਮੁੰਡਿਓ, ਵਧੀਆ ਪੈਂਥੋਨ ਚੱਲਦੇ ਆ, ਆਜੋ। ਆਈ ਲਓ ਵੀ ਦੇਖੋ ਰੋਮ ਦੀਆਂ ਗਲੀਆਂ। ਇੱਕ ਐਸਾ ਸ਼ਹਿਰ ਆ ਵੀ ਤੁਹਾਨੂੰ ਐਂ ਲੱਗੂ ਘੁੰਮਦੇ ਹੋਏ ਇੱਥੇ ਵੀ ਤੁਸੀਂ ਹਜ਼ਾਰਾਂ ਸਾਲ ਪੁਰਾਣੇ ਆ ਸ਼ਹਿਰਾਂ 'ਚ ਘੁੰਮ ਰਹੇ ਹੋ। ਕਾਫੀ ਤੁਸੀਂ ਵੀ ਟਾਈਮ ਟਰੈਵਲ ਕਰਕੇ ਬੈਕ ਚਲੇ ਗਏ, ਇਦਾਂ ਲੱਗੂ ਤੁਹਾਨੂੰ। ਦੇਖੋ ਉੱਪਰ ਨੂੰ ਬਿਲਡਿੰਗਾਂ ਇੰਨੀਆਂ ਉੱਚੀਆਂ ਉੱਚੀਆਂ, ਕਿੰਨੀਆਂ ਜ਼ਿਆਦਾ ਪੁਰਾਣੀਆਂ। ਕੋਈ ਮੈਨੂੰ ਲੱਗਦਾ ਮਾੜੀ ਮੋਟੀ ਮੁਰੰਮਤ ਕਰ ਦਿੰਦੇ ਹੋਣੇ। ਉਹ ਛੱਤਾਂ ਛੱਤਾਂ ਦੇਖੋ ਕਿੰਨੀਆਂ ਪੁਰਾਣੀਆਂ ਨੇ, ਉਹ ਦੇਖੋ। ਆਪਣੇ ਅੰਮ੍ਰਿਤਸਰ 'ਚ ਨਹੀਂ ਇਦਾਂ ਦੀ ਵਾਈਬ ਆਉਂਦੀ ਹੁੰਦੀ। ਅੰਮ੍ਰਿਤਸਰ ਤਾਂ ਉਹਨਾਂ ਨੇ ਹੈ ਹੀ 100-200 ਸਾਲ ਪੁਰਾਣਾ, ਇਹ ਤਾਂ ਉਦੋਂ ਵੀ ਜ਼ਿਆਦਾ। ਇੱਕ ਇੱਥੇ ਅੰਮ੍ਰਿਤਸਰ ਨਾਲ ਹੋਰ ਚੀਜ਼ ਸਿਮਿਲਰ ਆ, ਜਿਵੇਂ ਅੰਮ੍ਰਿਤਸਰ ਥਾਂ ਹਰੇਕ ਗਲੀ 'ਚ ਲਗਭਗ ਗੁਰਦੁਆਰਾ ਸਾਹਿਬ ਹੈਗਾ ਹੀ ਆ, ਉਵੇਂ ਤੇ ਹਰੇਕ ਗਲੀ 'ਚ ਤੁਹਾਨੂੰ ਲਗਭਗ ਚਰਚ ਮਿਲ ਹੀ ਜਾਊਗੀ। ਜਿਵੇਂ ਬਹੁਤ ਜ਼ਿਆਦਾ ਗੁਰਦੁਆਰਾ ਸਾਹਿਬ ਨੇ ਅੰਮ੍ਰਿਤਸਰ 'ਚ, ਉਵੇਂ ਇੱਥੇ ਬਹੁਤ ਜ਼ਿਆਦਾ ਚਰਚਾਂ ਨੇ। ਬਸ ਆਹ ਗਲੀਆਂ ਦੀ ਵਾਈਬ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ। ਲੋਕ ਖਾ ਪੀ ਰਹੇ ਆ ਇੱਥੇ, ਠੰਡੀਆਂ ਜਿਹੀਆਂ ਨੇ ਮਤਲਬ ਗਲੀਆਂ। ਊਂ ਰੋਮ 'ਚ ਗਰਮੀ ਬਹੁਤ ਪੈਂਦੀ ਆ, ਗਲੀਆਂ 'ਚ ਠੰਡ ਜਿਹੀ ਆ ਮਤਲਬ। ਆਹ ਦੇਖੋ ਇੱਕ ਹੋਰ ਚਰਚ ਆ ਗਈ ਕਿੰਨੀ ਸੋਹਣੀ। ਰੈਸਟੋਰੈਂਟ ਬਣੇ ਹੋਏ ਨੇ। ਗੱਡੀ ਜਿਨ੍ਹਾਂ ਰੈਜ਼ੀਡੈਂਸ ਹੋਣਗੇ ਉਹ ਜਾਂਦੇ ਹੋਣਗੇ। ਦੇਖੋ ਪਾਣੀ ਤੇ ਕਿੱਦਾਂ ਸੰਗਤ ਡਿੱਗ ਰਹੀ ਆ ਬਾਬਿਓ। ਇੱਧਰ ਰੈਸਟੋਰੈਂਟ ਵਗੈਰਾ ਬਣੇ, ਆਹ ਗਲੀ ਦੇਖੋ।
ਪਹਿਲੀ ਵਾਰ ਆਈ ਕੀ ਕੀਤਾ ਜੀ, ਗਰਮੀ ਸੀਗੀ ਬਾਹਲੀ, ਦੋ ਪਾਣੀ ਦੀਆਂ ਬੋਤਲਾਂ ਲੈ ਲਈਆਂ। ਐਂ ਟੂਟੀਆਂ ਇੱਥੇ ਥਾਂ ਥਾਂ ਤੇ ਆਉਂਦੀਆਂ ਨੇ ਰੋਮ 'ਚ, ਹਰੇਕ ਗਲੀ 'ਚ ਲਗਭਗ ਭਰੀ ਗਏ, ਲੋਕ ਵੀ ਐਂ ਕਰਦੇ ਇੱਥੇ। ਲਓ ਜੀ, ਪਿਆਸੇ ਦਾ ਨਾਮ ਆ ਪਿਆਸਾ ਨਵਾਨਾ ਤੇ ਇਦੋਂ ਅੱਗੇ ਉੱਧਰ ਜਾ ਕੇ ਆਊਗਾ ਪੈਂਥਨ। ਤੇ ਹੁਣ ਚੱਲਦੇ ਆ ਅੱਗੇ ਨੂੰ। ਇੱਥੇ ਵੀ ਦੇਖੋ ਤੁਸੀਂ ਕਿੰਨਾ ਟੂਰਿਸਟ ਆਇਆ ਹੋਇਆ। ਫੁਹਾਰੇ ਜਿਹੇ ਇੱਥੇ ਵੀ ਲੱਗੇ ਹੋਏ ਆ, ਪੁਰਾਣੀ ਕਾਰਾਗਰੀ ਕੀਤੀ ਹੋਈ ਆ ਮੂਰਤਾਂ ਦੇ। ਦੇਖੋ, ਕਾਫੀ ਇੱਧਰ ਵੀ ਕਾਫੀ ਇਕੱਠ ਆ। ਸ਼ਾਮ ਨੂੰ ਇੱਧਰ ਵੀ ਜ਼ਿਆਦਾ ਟੂਰਿਸਟ ਵੱਧ ਜਾਂਦਾ ਹੈ, ਠੰਡਾ ਹੋ ਜਾਂਦਾ ਮੌਸਮ। ਬਾਕੀ ਰੋਮ ਤਾਂ ਭਰਿਆ ਹੀ ਰਹਿੰਦਾ ਬਾਬੇ। ਆ ਬੰਦੇ ਸਾਡੇ ਮਿੰਟ ਕੁ ਬਾਅਦ ਬਹਿ ਜਾਂਦੇ ਆ। ਹਾਂਜੀ, ਕੀ ਪ੍ਰੋਬਲਮ? ਓ ਕੀ ਪ੍ਰੋਬਲਮ ਬਹਿ ਗਏ? ਕੀ ਪ੍ਰੋਬਲਮ ਬਹਿ ਗਏ?
ਨਹੀਂ ਫਰਤੈਲੋ, ਅਸੀਂ ਦੇਖ ਰਹੇ ਸੀਗੇ ਤੁਸੀਂ ਕੀ ਕਰਨਾ ਚਾਹੁੰਦੇ ਹੋ।
ਉੱਧਰ ਤਾਂ ਜਾ ਰਹੇ ਹਾਂ, ਆ ਜਾ ਫਿਰ।
ਨਹੀਂ ਫਰਤੈਲੋ, ਮੈਨੂੰ ਲੱਗਿਆ ਤੁਸੀਂ ਫੋਟੋਗ੍ਰਾਫੀ ਕਰਾਉਣੀ।
ਉਧਰ ਹੀ ਕਰਾਂਗੇ, ਆ ਜਾ।
ਨਹੀਂ, ਉਰੇ ਕਰਨੀ?
ਨੋ ਬ్రో।
ਦੇਖ ਲਓ।
ਨਹੀਂ ਨਹੀਂ। ਲਓ ਜੀ, ਪਹੁੰਚ ਚੁੱਕੇ ਆ ਪੈਂਥੀਓਨ। ਇਹ ਰੋਮ ਦਾ ਲਗਭਗ ਸਾਰਿਆਂ ਨਾਲੋਂ ਪੁਰਾਣਾ ਚਰਚ ਆ, 118 ਤੋਂ 125 BC ਦੇ ਵਿੱਚ, ਮਤਲਬ ਅੱਜ ਤੋਂ 2-3 ਹਜ਼ਾਰ ਸਾਲ ਪੁਰਾਣਾ ਹੈਗਾ। ਤੇ ਇੰਨਾ ਕੁ ਜ਼ਿਆਦਾ ਪੁਰਾਣਾ, ਹਜੇ ਤੱਕ ਵੀ ਇਮਾਰਤ ਖੜੀ ਆ, ਤੁਸੀਂ ਐਂ ਦੇਖ ਸਕਦੇ ਹੋ। ਉੱਪਰੋਂ ਓਪਨ ਆ ਇਹ, ਕਾਫੀ ਵੀਡੀਓ ਆਉਂਦੇ ਹੁੰਦੇ ਨੇ ਜਿਹੜੇ ਲੋਕ ਅੰਦਰ ਜਾਂਦੇ ਆ। ਆਪਾਂ ਦੇਖਦੇ ਆ ਜੇ ਅੰਦਰ ਜਾਣ ਦਿੰਦੇ ਹੋਏ, ਦੇਖ ਕੇ ਆਉਂਦੇ ਆ ਅੰਦਰੋਂ ਜਾ ਕੇ। ਨਹਾ ਕੇ ਤਾਂ ਨਾ ਸਾਰੇ ਆਏ ਆ, ਕੋਈ ਖਾਧਾ ਪੀਤਾ ਤਾਂ ਨਹੀਂ ਗਲਤ। ਤੇ ਦੇਖਦੇ ਆ ਜੇ ਗਏ ਅੰਦਰ ਦਿਖਾ ਦਾਂਗੇ ਤੁਹਾਨੂੰ। ਇੱਥੇ ਇਕੱਠ ਦੇਖ ਸਕਦੇ ਹੋ ਤੁਸੀਂ ਕਿੰਨਾ ਹੈਗਾ। ਮਤਲਬ ਮੇਨ ਉਹ ਆ ਬਿਲਡਿੰਗ, ਬਿਲਡਿੰਗ ਨਹੀਂ ਕਹਿ ਸਕਦੇ, ਮੇਨ ਚਰਚ ਹੈ ਰੋਮ ਦਾ ਸਾਰਿਆਂ ਨਾਲੋਂ ਪੁਰਾਣਾ। ਬਾਬੇ, ਆ ਦੋ ਜਿਹੜੇ ਮੁੰਡਾ ਕੁੜੀ ਫਿਰਦੇ ਆ, ਇਹ ਸਾਰਿਆਂ ਤੋਂ ਐ ਪੁੱਛਦੇ ਫਿਰਦੇ ਆ ਵੀ ਰੋਨਾਲਡੋ ਕਿ ਮੈਸੀ। ਤੁਸੀਂ ਕੀ ਕਿਹਾ? ਮੈਸੀ। ਤੂੰ? ਤੂੰ?
ਰੋਨਾਲਡੋ।
ਉਹੀ ਕੋਈ ਤੀਜਾ ਹੀ ਕਹਿ ਦੇਣਾ ਜੀ।
ਨਹੀਂ, ਰੋਨਾਲਡੋ।
ਰੋਨਾਲਡੋ? ਰੋਨਾਲਡੋ ਨੂੰ ਧੋਖਾ ਨਹੀਂ ਦਿੰਦਾ ਤੂੰ। ਲੈ ਵੀ ਇਹ ਹੁਣ ਇੱਕ ਕੁੜੀ ਦਾ ਮੈਸੀ ਆ, ਉਹ ਮੁੰਡੇ ਦਾ ਰੋਨਾਲਡੋ ਆ, ਉਹ ਚੱਲ ਰਿਹਾ ਇਹਨਾਂ ਦਾ। ਇਹ ਵੀ ਕੰਟੈਂਟ ਵਧੀਆ ਨਾ ਹੁਣ YouTube ਤੇ ਪਾਉਣ ਨੂੰ, ਇਹੋ ਜਿਹਾ ਕੁਛ ਬਹੁਤ ਚੱਲਦਾ ਅੱਜ ਕੱਲ। ਤੇ ਰੌਣਕ ਤੁਸੀਂ ਦੇਖ ਸਕਦੇ ਹੋ ਬਾਬੇ ਯਾਰ, Rome always full of tourist, ਦੇਖ ਸਕਦੇ ਹੋ। ਬਾਰਸੀਲੋਨਾ ਇਹ ਤੋਂ ਅੱਧਾ ਟੂਰਿਸਟ ਹੁੰਦਾ, ਪਰ ਫਿਰ ਵੀ ਉੱਥੇ ਜ਼ਿਆਦਾ ਟੂਰਿਸਟ ਆਉਂਦਾ, ਪਤਾ ਨਹੀਂ ਕੀ ਚੱਕਰ ਆ। ਨੰਬਰਾਂ 'ਚ ਉੱਥੇ ਜ਼ਿਆਦਾ ਆਉਂਦਾ, ਪਤਾ ਨਹੀਂ ਇੱਥੇ ਇਟਲੀ ਵਾਲੇ ਜ਼ਿਆਦਾ ਆਉਂਦੇ ਆ ਬਾਹਰਲੀਆਂ। ਹਾਂ, ਉਹ ਇੱਥੇ ਤਾਂ ਊਂ ਭਰਿਆ ਰਹਿੰਦਾ, ਮੈਂ ਤਾਂ ਆਪ ਉਹੀ ਕਹਿੰਦਾ। ਚਲੋ ਹੁਣ ਤੁਸੀਂ ਪੁੱਛਣ ਲੱਗੋ, ਕਬੱਡੀ ਵਾਲੇ ਪੁੱਛਣ ਲੱਗ ਜਾਓ, ਇਹਨਾਂ ਨੂੰ ਕਿਹਨੂੰ ਪਤਾ ਨਹੀਂ ਹੋਣਾ ਕਿ ਸੰਦੀਪ ਲੁੱਦਰ। ਰੈਸਟੋਰੈਂਟਾਂ ਦੀ ਵਾਈਬ ਦੇਖੋ ਬਾਬੇ, ਗਰਾਨਾ ਪਦਾਨਾ ਜਿਹੜੀ ਫਰਮਾਜੋ ਹੁੰਦੀ ਆ, ਉਹਦੇ ਵਿੱਚ ਬਣਾ ਕੇ ਦੇ ਰਹੇ ਆ ਉਹ। ਖਾਂਦੇ ਨੂੰ ਪਿਘਲਾ ਰਹੇ ਆ, ਉਹ ਵਿੱਚ ਪਾਉਣਗੇ ਪਾਸਤਾ ਜੀ। ਹੈ ਨਾ ਨਾਈਸ ਗੱਲਬਾਤ।
ਲਓ ਵੀ, ਹੁਣ ਆਪਾਂ ਜਾ ਰਹੇ ਹਾਂ ਫੰਤਾਨਾ ਦੀ ਤਰੇਵੀ ਵੱਲ ਨੂੰ ਤੇ ਇਕੱਠ ਦੇਖੋ ਕਿੰਨਾ ਤੁਸੀਂ, ਕਿੰਨੇ ਬੰਦੇ ਕ੍ਰੋਸਿੰਗ ਕਰ ਰਹੇ ਆ। ਉੱਤੋਂ ਉਹ ਵੀ ਲਾਲ ਆ, ਲਾਲ ਚ ਹੀ ਲੰਘੀ ਜਾਂਦੇ ਆ। ਉਹ ਨਹੀਂ ਰੋਕਦਾ ਵੇ ਘੋੜੀ ਦੇ। ਕਿਉਂ ਇਟਲੀ ਵਾਲ ਨੂੰ ਹੋ ਜਾਓ। ਚੈਨ ਵਾਲਾ ਕੰਮ ਹੋਇਆ ਪਿਆ, ਉਹ ਚੈਨ ਵਾਲਾ ਇੱਕ ਚੌਂਕ ਜਾਣੀ ਜਿਹਦੇ 'ਚ ਇੱਕ ਟਾਈਮ ਤੇ ਇੰਨੇ ਲੋਕ ਲੰਘਦੇ ਆ। ਦੇਖੋ ਬਾਬੇ, ਉਹ ਸਾਰਾ ਹੱਥ ਨਾਲ ਹੈਂਡਮੇਡ ਬਣਾ ਰਿਹਾ ਉਹ ਕੰਮ ਸਾਰਾ। ਆਹ ਸਾਰੇ ਹੱਥ ਨਾਲ ਹੁਣੀ ਬਣਾ ਕੇ ਹਟੇ। ਇੱਕ ਤਾਂ ਆਹ ਪਤਾ ਨਹੀਂ ਉਹ ਹੁਣੀ ਬਣਾਇਆ ਨੇ। ਦੇਖੋ ਕਿੰਨੇ ਸੋਹਣੇ ਨੇ। ਦੇਖੋ, ਇੱਕ ਹੁਣੀ ਬਣਾ ਕੇ ਦਿਖਾਊਗਾ ਤੁਹਾਨੂੰ, ਦੇਖੀ ਤੇ। ਲਓ ਵੀ ਬਾਬੇ, ਆਪਾਂ ਪਹੁੰਚ ਗਏ ਹਾਂ ਫੰਤਾਨਾ ਤਰੇਵੀ। ਤੇ ਇੱਥੇ ਆਲਵੇਜ਼ ਇੰਨੇ ਇਕੱਠ ਇੱਥੇ ਹੀ ਮਿਲੂਗਾ ਤੁਹਾਨੂੰ। ਇੱਥੇ ਤਾਂ ਪੈਰ ਰੱਖਣ ਦੀ ਥਾਂ ਨਹੀਂ ਹੁੰਦੀ ਕਿਉਂਕਿ ਥਾਂ ਥੋੜਾ ਹੈਗਾ, ਟੂਰਿਸਟ ਇੱਥੇ ਬਹੁਤ ਜ਼ਿਆਦਾ ਆਉਂਦਾ। ਇੱਥੇ ਇੱਕ ਉਹ ਆ ਇਹਨਾਂ ਦਾ ਮਿੱਥ ਆ ਵੀ, ਮਿੱਥ ਵੀ ਹੋ ਸਕਦਾ, ਸਹੀ ਵੀ ਹੋ ਸਕਦਾ, ਵੀ 1 ਰੁਪਈਆ ਜਾਂ 2 ਰੁਪਈਏ ਸੁੱਟ ਕੇ ਜਿਹੜੇ ਇੱਥੇ ਮਨੋਕਾਮਨਾਵਾਂ ਮੰਗਦੇ ਆ ਉਹ ਪੂਰੀ ਹੁੰਦੀ ਆ, ਇੱਥੇ ਕਿਹਾ ਜਾਂਦਾ ਇਦਾਂ। ਇਕੱਠ ਤੋਂ ਹੀ ਦੇਖ ਸਕਦੇ ਆ। ਇੱਥੇ ਪਤਾ ਨਹੀਂ 1.8 ਮਿਲੀਅਨ ਯੂਰੋ ਹਰੇਕ ਸਾਲ ਇਹਨਾਂ ਨੂੰ ਇਕੱਠੇ ਹੁੰਦੇ, ਪਤਾ ਨਹੀਂ ਕਿੰਨੇ ਇੰਨੇ ਕੁ ਯੂਰੋ ਹਰੇਕ ਸਾਲ ਇਕੱਠੇ ਹੁੰਦੇ ਆ, ਜੋ ਕਿ ਡੋਨੇਸ਼ਨ ਕਰ ਦਿੰਦੇ ਆ ਅੱਗੇ ਆਪਣੇ ਪਿੰਗਲਵਾੜੇ ਵਗੈਰਾ 'ਚ ਜਿਹੜੇ ਇੱਥੇ ਵਾਲੇ ਹੁੰਦੇ ਆ। ਤੇ ਚਲੋ ਲੱਗਦੇ ਤਾਂ ਸਹੀ ਥਾਂ ਹੀ ਆ ਜਿਹੜੇ ਪੈਸੇ ਡਿੱਗਦੇ ਆ। ਬਾਬੇ, ਫੰਤਾਨਾ ਦੀ ਤਰੇਵੀ ਦੇ ਸਾਹਮਣੇ ਨਾ ਜਮਾ ਯੂਨਾਈਟਿਡ ਕਲਰ ਵਾਲਿਆਂ ਦੀ ਦੁਕਾਨ ਆ। ਇਹਦੇ ਉੱਤੇ ਆਉਣ ਲੱਗੇ ਲੋਕ, ਕਾਫੀ ਰੀਲਾਂ ਦੋ ਕੁ ਵਾਇਰਲ ਹੋਈਆਂ ਨੇ ਉਹ ਤੋਂ ਦੇਖ ਦੇਖ ਕੇ। ਤੇ ਉੱਤੋਂ ਵਿਊ ਦੇਖੋ ਪੂਰਾ ਐਨ ਸਾਫ਼ ਨਹੀਂ ਤਾਂ ਥੱਲੇ ਲੋਕ ਇੱਕ ਦੂਜਾ ਅੱਗੇ ਆਈ ਜਾਂਦਾ ਤਾਂ ਕਰਕੇ। ਦੇਖਿਓ ਇੱਥੇ ਲੋਕ ਸਿੱਕੇ ਸਿੱਟਦੇ ਹੋਣਗੇ, ਉਹਦੇ ਪਿੱਛੇ ਨੂੰ ਸਿੱਕਾ ਸਿੱਟ ਕੇ ਨਾ ਕੋਈ ਵੀ ਮਨੋਕਾਮਨਾ ਮੰਗਦੇ ਉਹ ਪੂਰੀ ਹੁੰਦੀ ਹੈ ਕਹਿੰਦੇ। ਤੇ ਇਹਦੇ ਜੇ ਕੋਈ ਅੰਦਰ ਜਾਂਦਾ ਉਹਨੂੰ ਫਾਈਨ ਵੀ ਬਹੁਤ ਲੱਗਦਾ ਤੇ ਜੇਲ੍ਹ ਵੀ ਆ ਉਹਦੀ ਜੇ ਕੋਈ ਪਾਣੀ ਦੇ ਵਿੱਚ ਵੜਦਾ ਗਾ। ਪੁਲਿਸ ਇੱਥੇ ਆਲੇ ਦੁਆਲੇ ਖੜੀ ਹੁੰਦੀ ਆ। ਲਾਈਨ ਲੱਗੀ ਦੇਖ ਸਕਦੇ ਆ ਬਾਬੇ ਤੁਸੀਂ ਦੁਕਾਨ ਦੇ ਅੰਦਰ। ਕੋਈ ਇੱਥੇ ਕੱਪੜਾ ਲੈਣ ਨਹੀਂ ਆਇਆ, ਸਾਰੇ ਜਣੇ ਫੋਟੋ ਖਿੱਚਣ ਹੀ ਆਏ ਆ। ਇੰਨਾ ਇਹ ਵੀ ਕਹਿੰਦੇ ਹੋਣੇ ਸਾਡੀ ਦੁਕਾਨ ਤੇ ਲੋਕ ਇੰਨੇ ਆਉਂਦਾ, ਲੈਂਦਾ ਕੋਈ ਕੋਈ ਹੈ ਨਹੀਂ। ਚਲੋ ਚਲੀਏ। ਲਓ ਬਾਬੇ, ਮੋਨੂਮੈਂਟੋ ਦੇ ਜਮਾ ਸਾਹਮਣੇ ਪਹੁੰਚ ਚੁੱਕੇ ਆ ਵਿਤੋਰੀਓ। ਇਹਦੇ ਉੱਪਰ ਵੀ ਜਾਇਆ ਜਾਂਦਾ, ਪਰੇ ਦੀ ਗੇੜਾ ਦਿੱਤਾ ਜਾਂਦਾ, ਪਿਛਲੀ ਸਾਈਡ ਦੀ ਆ ਕੇ ਵਿੱਚ ਦੀ ਹੋ ਗਿਆ, ਥੱਲੇ ਉਤਰਿਆ ਜਾਂਦਾ। ਚੱਲਣਾ ਗਿਆ ਕਦੇ ਅੰਦਰ? ਨਾ ਦਿੱਤਾ ਉਵੇਂ ਗੇੜਾ ਜੇ ਮੈਂ ਕਹਿੰਦਾ
ਹਾਂ, ਬਾਹਰੋਂ ਗੇੜਾ
ਉੱਪਰ ਆ ਜਾ ਕੇ। ਤੂੰ ਗਿਆ ਸੁੱਖੀ? ਤੂੰ ਗਿਆ ਹੈ?
ਗੱਡੀ ਦੇ ਨਾਲ
ਚਲੋ ਫਿਰ ਤੁਹਾਨੂੰ ਦਿਖਾ ਦਿੰਦੇ ਆ, ਉੱਪਰ ਦੀ ਗੇੜਾ ਦੇ ਆਉਂਦੇ ਆ ਇੱਕ। ਬਹੁਤ ਸੋਹਣਾ, ਪਿੱਛੇ ਦੇਖੀ ਸਾਰਾ ਰੋਮ ਦਿਖੂਗਾ ਉਹ ਉਧਰ ਕੋਲੋਜ਼ੀਅਮ ਵਾਲੀ ਸਾਈਡ। ਤੇ ਅਸੀਂ ਬਾਬੇ ਸਲਾਹ ਬਣਾ ਰਹੇ ਸੀ ਵੀ ਇੱਥੇ ਬਹਿ ਕੇ ਡਰਿੰਕ ਕਰ ਲਈਏ। ਸਾਨੂੰ ਆਏ ਆ ਡਰਿੰਕ ਉਵੇਂ ਨਹੀਂ, ਦੂਜੀ ਚੀਜ਼ ਨਹੀਂ, ਅਲਕੋਹਲ ਨਹੀਂ, ਐਪਰਤੀਵ ਵਗੈਰਾ। ਤੇ ਵੀ ਇੱਥੋਂ ਵਿਊ ਬਹੁਤ ਸੋਹਣਾ ਹੈਗਾ ਸਾਹਮਣੇ, ਪਰ ਚਾਰ ਵਾਲਾ ਕੋਈ ਟੇਬਲ ਹੀ ਨਹੀਂ ਖਾਲੀ, ਦੋ ਦੋ ਵਾਲੇ ਖਾਲੀ ਆ, ਦੋ ਦੋ ਅਸੀਂ ਬਹਿਣਾ ਨਹੀਂ ਹੈਗਾ। ਆ ਜਾਓ ਫਿਰ ਚੱਲੀਏ ਅੱਗੇ ਨੂੰ। ਤੇ ਮਾਮੇ ਆਪਣੇ ਆੜੀ ਨੇ ਕੱਢ ਡੱਬ ਚ ਰਿਵਾਲਵਰ ਇਹਨਾਂ ਦੇ ਓਏ।
ਰਿਪੋਰਟ ਕਰ ਦੇਣਾ ਉਹਨਾਂ ਨੇ। ਅਸੀਂ ਮੋਨੂਮੈਂਟੋ ਦੇ ਸਾਹਮਣੇ ਪਹੁੰਚ ਚੁੱਕੇ ਆ, ਪਰ ਉੱਤੇ ਜਾਣ ਵਾਲੇ ਗੇਟ ਬੰਦ ਹੋ ਗਏ। ਆਪਾਂ ਵੀ ਉਰੀ ਖੜ ਕੇ ਫੋਟੋ ਕਰ ਲਈਏ ਓਏ। ਤੇ ਦੇਖ ਸਕਦੇ ਹੋ ਤੁਸੀਂ ਕਿੰਨਾ ਵੱਡਾ ਤੇ ਵਿਸ਼ਾਲ ਬਣਾਇਆ ਹੋਇਆ। ਇਹ ਇਕੱਲੀ ਚੀਜ਼ ਹੈ ਜਿਹੜੀ ਰੋਮ ਚ ਨਵੀਂ ਬਣੀ ਆ। ਨਵੀਂ ਵੀ ਨਹੀਂ, ਇਹਨੂੰ ਵੀ ਹੋ ਗਏ ਮੈਨੂੰ ਲੱਗਦਾ ਕਾਫੀ ਸਾਲ, ਪਰ ਵੀ ਹਾਂ ਜਿਹੜੀ ਬਾਅਦ ਚੋਂ ਜੇ ਬਣੀ ਆ। ਇੱਥੇ ਨਵੇਂ ਸਾਲ ਵਾਲੇ ਦਿਨ ਨਹੀਂ, 15 ਅਗਸਤ ਨੂੰ ਇਹਦੇ ਉੱਤੇ ਦੀ ਜਹਾਜ਼ ਲੰਘਦੇ ਆ ਬਹੁਤ। ਜਿੱਦਣ ਦੇਸ਼ ਆਜ਼ਾਦ ਹੋਇਆ ਸੀ ਨਾ, ਬਹੁਤ ਸੋਹਣਾ ਹੁੰਦਾ ਉਦਣ ਵੀ। ਉੱਪਰ ਜਾਇਆ ਨਹੀਂ ਜਾਂਦਾ ਕਿਉਂਕਿ 5 ਵਜੇ ਤੱਕ ਹੁੰਦਾ, 7 ਵੱਜ ਚੁੱਕੇ ਆ। ਟੂਰ ਬੱਸਾਂ ਵੀ ਚੱਲ ਰਹੀਆਂ ਨੇ ਇੱਧਰ। ਬਾਬੇ ਉਹ ਦੇਖੋ ਹੁਣ ਗਾਰਡ ਚੇਂਜ ਹੋ ਰਹੇ ਆ, ਉਹ ਦੋ ਅੱਗੇ ਆ ਗਏ ਜਿਹੜੇ ਪਿੱਛੇ ਖੜੇ ਸੀ, ਉਹਦੇ ਹੁਣ ਉਹ ਦੋ ਨਵੇਂ ਲੱਗ ਗਏ, ਇੱਕ ਵਿਚਾਲੇ ਵਾਲਾ ਉਵੇਂ ਹੀ ਖੜਾ। ਦੇਖੋ ਕਿੰਨਾ ਪ੍ਰੋਫੈਸ਼ਨਲ ਕੰਮ ਆ ਨਾ ਓਏ। ਕੰਮ ਪਰ ਔਖਾ ਬਾਬੇ, ਧੁੱਪਾਂ ਇੰਨਾ ਟਾਈਮ ਖੜੇ ਰਹਿਣਾ। ਲਓ ਵੀ ਆਪਾਂ ਪਹੁੰਚ ਗਏ ਤਰਾਜਨ ਫੋਰਮ। ਇਹ ਇੰਨਾ ਕੁ ਜ਼ਿਆਦਾ ਪੁਰਾਣਾ, ਕੋਲੋਜ਼ੀਅਮ ਨਾਲੋਂ ਵੀ ਪੁਰਾਣਾ ਇਹ ਸਾਰਾ ਜਿਹੜਾ ਆਹ ਪਿਆ ਗਾ। ਢਹਿ ਢਹਿ ਕੇ ਮਤਲਬ ਮਾੜਾ ਮੋਟਾ ਜਿਹੜੀਆਂ ਚੀਜ਼ਾਂ ਰਹਿ ਗਈਆਂ ਉਹ ਇਹਨਾਂ ਦੀ ਸਾਂਭੀਆਂ ਹੋਈਆਂ ਨੇ, ਨਹੀਂ ਤਾਂ ਲਗਭਗ ਸਾਰੇ ਹੀ ਢਹਿ ਚੁੱਕਿਆ। ਦੇਖ ਲਓ, ਦੇਖੋ ਸਿਰਫ ਆਹ ਚਰਚਾਂ ਰਹਿ ਗਈਆਂ ਜਿਹੜੀਆਂ ਉਸ ਵੇਲੇ ਦੀਆਂ ਨੇ। ਕਿੰਨੇ ਯਾਰ ਹਜ਼ਾਰਾਂ ਸਾਲ ਪੁਰਾਣੇ, BC ਦੀਆਂ ਗੱਲਾਂ ਕਰ ਰਿਹਾ ਬਾਬੇ ਮੈਂ, BC ਦੀਆਂ। ਸਟਰੀਟ ਦੀ ਬਾਬੇ ਵਾਈਬ ਚੈੱਕ ਕਰੋ ਤੁਸੀਂ, ਸਾਰਾ ਆਲੇ ਦੁਆਲੇ ਓਲਡ ਕਲਚਰ ਆ ਸਾਰਾ, ਹਜ਼ਾਰਾਂ ਸਾਲ ਪੁਰਾਣਾ। ਇੱਧਰ ਵੀ ਦੇਖ ਸਕਦੇ ਹੋ ਤੁਸੀਂ ਸਾਹਮਣੇ ਕੋਲੋਜ਼ੀਅਮ, ਇੱਧਰ ਵੀ ਦੇਖ ਸਕਦੇ ਹੋ ਟੂਰਿਸਟ ਹੀ ਆ ਸਾਰਾ ਇੱਥੇ ਤੁਰਿਆ ਫਿਰਦਾ। ਇੱਥੇ ਸਿਰਫ ਗੱਡੀਆਂ ਮਤਲਬ ਟੈਕਸੀਆਂ ਆ ਸਕਦੀਆਂ ਤੇ ਰੈਜ਼ੀਡੈਂਸ ਵਾਲਿਆਂ ਦੀਆਂ, ਪੁਲਿਸ ਵਗੈਰਾ ਦੀਆਂ ਬੱਸਾਂ ਤੇ ਉਹ ਇੱਕ ਦੋ ਹੋਰ ਆਉਣਗੀਆਂ ਆਪਸ਼ਨਾਂ ਵੀ, ਤਾਂ ਕਰਕੇ ਇੱਥੇ ਟ੍ਰੈਫਿਕ ਨਹੀਂ ਹੈਗਾ। ਸਾਹਮਣੇ ਕੋਲੋਜ਼ੀਅਮ ਦਾ ਵਿਊ, ਸਨਸੈਟ ਬਸ ਹੋਣ ਵਾਲਾ, ਜਦ ਤੱਕ ਉੱਥੇ ਪਹੁੰਚਦੇ ਆ। ਬੰਦੇ ਅੱਜ ਮੇਰੀ ਜਮਾਂ ਇੱਕ ਵੀ ਸੋਹਣੀ ਵੀਡੀਓ ਫੋਟੋ ਨਹੀਂ ਬਣਾ ਰਹੇ, ਪਤਾ ਨਹੀਂ ਕੀ ਹੋਇਆ ਇਹਨਾਂ ਨੂੰ। ਚਲੋ ਕੋਈ ਨਹੀਂ, ਜਿਹੇ ਜਿਹੇ ਖਿੱਚਣਗੇ ਦੇਖਦੇ ਆ। ਪਾਉਣ ਵਾਲੀ ਹੋਈ ਪਾ ਦਾਂਗੇ, ਨਹੀਂ ਫਿਰ ਅਸੀਂ ਚੱਕਦੇ ਆ ਕੰਮ। ਤੇ ਸਟੋਰੀ ਪਾਉਣੀ ਆ ਹਜੇ ਇੱਕ ਅੱਧੀ, ਇੱਥੋਂ ਮੈਂ ਬਣਾਉਣੀ ਚਾਹੁੰਦਾ ਯਾਰ ਵਿਚਾਲੇ ਜਾ ਕੇ, ਆਹ ਜਿੱਥੇ ਕਿ ਲੋਕ ਤੁਰੇ ਫਿਰਦੇ ਨਾ, ਇੱਥੋਂ ਹੀ ਜਾ ਕੇ ਵੀਡੀਓ ਬਹੁਤ ਸੋਹਣੀ ਬਣੂਗੀ, ਜਿਵੇਂ ਰਥ ਰੁੱਥ ਲੰਘਦਾ ਗਾ, ਐਂਡ ਹੋ ਜਾਏਗਾ।
ਫੋਨ ਇੱਧਰ ਹੀ ਰੱਖ।
ਦੇਖੋ ਬਾਬੇ ਇੱਧਰਲੀ ਸਾਈਡ ਆਇਆ ਹੁਣ ਦੂਜੀ ਸਾਈਡ, ਇੱਧਰ ਵੀ ਦੇਖੋ ਉਹੀ BC AC ਦੀਆਂ ਗੱਲਾਂ ਹੁੰਦੀਆਂ ਨੇ ਕਹਿੰਦੇ ਇੱਧਰ ਸਾਰੀਆਂ। ਕੋਲੋਜ਼ੀਅਮ ਕੋਲ ਪਹੁੰਚਣ ਵਾਲੇ ਆ ਬਸ। ਉਹ ਵੀ ਜਿਵੇਂ ਜਿਵੇਂ ਸਨਸੈਟ ਹੁੰਦੀ ਜਾਂਦੀ ਆ, ਉਹ ਦੇਖੋ ਉਹਦਾ ਰੰਗ ਗੋਲਡਨ ਹੁੰਦਾ ਜਾਂਦਾ। ਦੇਖੋ ਤੁਸੀਂ ਸ਼ਾਮ ਜਿਹੇ ਨੂੰ ਤਾਂ ਪੂਰਾ ਇੱਥੇ ਸਾਰਿਆਂ ਨੇ ਕੋਲੋਜ਼ੀਅਮ ਦੇ ਆਲੇ ਦੁਆਲੇ ਆ ਜਾਣਾ, ਕਿਉਂਕਿ ਜਿੰਨਾ ਸੋਹਣਾ ਕੋਲੋਜ਼ੀਅਮ ਲੱਗਦਾ ਇੱਥੇ ਸ਼ਾਮ ਨੂੰ, ਕੋਈ ਚੀਜ਼ ਨਹੀਂ ਲੱਗਦੀ। ਹੌਲੀ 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 ਟੂਰਿਸਟ ਵੀ ਵਧੀ ਜਾਂਦਾ, ਦੇਖੋ ਸਾਰੇ ਆਈ ਜਾਂਦੇ ਇੱਧਰ ਨੂੰ। ਇੱਧਰ ਤਾਂ ਦੇਖੋ ਹੋਣ ਲੱਗ ਗਿਆ ਸਨਸੈਟ।
ਚੱਲਦੇ ਹਾਂ ਆਪਾਂ ਵੀ ਕੋਲ ਨੂੰ। ਹਜੇ ਫੋਟੋ ਸੈਟੀਸਫਾਈ ਵਾਲੀ ਫੋਟੋ ਨਹੀਂ ਹਜੇ ਕੋਈ ਆਈ ਹੈਗੀ, ਉਹ ਇੱਕ ਅੱਧੀ ਆ ਜੇ। ਬਾਬੇ ਜਨਤਾ ਫੋਟੋਆਂ ਦੇਖੋ ਕਿਵੇਂ ਖਿੱਚਣ ਲੱਗੀ ਪਈ ਆ ਤੇ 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 ਕਿਉਂਕਿ ਆਹੀ ਅੱਧਾ ਘੰਟਾ ਹੁਣ ਜੋ ਸਨਸੈਟ ਹੁੰਦਾ ਨਾ, ਇੱਥੇ ਬਹੁਤ ਸੋਹਣਾ ਵਿਊ ਹੋ ਜਾਂਦਾ। ਸੰਤਰੀ ਦੇਖੋ ਉਨਾ ਹੀ ਹੋਈ ਜਾਂਦਾ ਜਿੰਨਾ ਸਨਸੈਟ ਹੋਈ ਜਾਂਦਾ। ਲੋਕਾਂ ਨੂੰ ਐਂ ਵੀ ਇਹ ਆਹੀ ਟਾਈਮ ਆ ਫੋਟੋਆਂ ਖਿੱਚਣ ਦਾ, ਖਿੱਚ ਲਈ ਜਿੰਨੀਆਂ ਖਿੱਚੀਆਂ ਜਾਂਦੀਆਂ ਨੇ। ਦਾੜ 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 ਦਾੜ। ਅਸੀਂ ਵੀ ਥੋੜ੍ਹੀਆਂ ਖਿੱਚ ਲਈਆਂ, ਦੁਬਾਰੇ ਖਿੱਚਦੇ ਹਾਂ ਹਜੇ, ਇੱਕ ਅੱਧੀ ਫੋਟੋਗ੍ਰਾਫੀ ਹੋਰ ਕਰਦੇ ਹਾਂ। ਓਏ ਬਾਬਿਓ, ਥੱਲੋਂ ਅਸੀਂ ਕਾਫੀ ਉੱਪਰ ਨੂੰ ਆ ਗਏ, ਉਧਰੋਂ ਗੇਟ ਵੀ ਦਿਖਣ ਲੱਗ ਗਏ, ਇਧਰੋਂ ਕਲੋਜ਼ੀਅਮ। ਇੱਥੇ ਜਾ ਕੇ ਫੋਟੋ ਖਿੱਚਣੀ ਆ। ਹਜੇ ਤੱਕ ਅਵਤਾਰ ਅੱਜ ਮੈਨੂੰ ਸੈਟੀਸਫਾਈ ਨਹੀਂ ਕਰ ਰਿਹਾ ਯਾਰ ਫੋਟੋ 'ਚ।
ਅੱਜ ਦਿਨ ਨਹੀਂ ਹੈਗਾ।
ਦਿਨ ਦਾ ਯਾਰ ਬਾਬੇ ਦੱਸੋ ਯਾਰ ਇਹਨੂੰ ਦਿਨ ਨਹੀਂ। ਤੈਨੂੰ ਮੈਂ ਕਲਿੱਪਾਂ ਭੇਜਿਆ ਕਰੂ ਹੁਣ ਜਿਹੜੀਆਂ ਗੁਰਬਾਣੀ ਵਾਲੀਆਂ ਆਉਂਦੀਆਂ ਨਹੀਂ ਹੁੰਦੀਆਂ, ਦਿਨ ਨਹੀਂ ਮਾੜਾ ਹੁੰਦਾ।
ਨਹੀਂ, ਦਿਨ ਨਹੀਂ ਵੈਸੇ।
ਬੰਦਾ ਸੋਚ ਲੈਂਦਾ ਵੀ ਦਿਨ ਮਾੜਾ ਤੇਰਾ।
ਨਹੀਂ ਨਹੀਂ।
ਤੂੰ ਸੋਚ ਲੈ, ਮੈਂ ਤਾਂ ਸੋਚਿਆ ਨਹੀਂ ਮੇਰਾ ਦਿਨ ਮਾੜਾ, ਜਿਹਨੂੰ ਤੂੰ ਕਹੀ ਜਾਂਦਾ ਤੇਰਾ ਦਿਨ ਮਾੜਾ।
ਨਹੀਂ, ਅੱਜ ਫੋਟੋ ਵਾਲਾ ਦਿਨ ਨਹੀਂ ਹੈਗਾ।
ਨਹੀਂ ਨਹੀਂ, ਐ ਨਹੀਂ ਹੁੰਦਾ ਯਾਰ।
ਗੱਲ ਨਹੀਂ ਬਣ ਰਹੀ ਮੈਨੂੰ ਲੱਗਦਾ।
ਗੱਲ ਤਾਂ ਬਣੂ ਯਾਰ, ਤੂੰ ਬਣਾਉਣ ਚਾਹ। ਲੋ ਬਾਬੇ, ਸਨਸੈਟ ਹੋ ਗਿਆ, ਹੁਣ ਇੱਥੇ ਲਾਈਟਾਂ ਜਗਾਉਣਗੇ ਰਾਤ ਨੂੰ, ਹੁਣ ਉਹਦੇ ਫੋਟੋਗ੍ਰਾਫੀ ਕੀਤੀ ਜਾਊਗੀ। ਸਨਸੈਟ 'ਚ ਤਾਂ ਕੋਈ ਆਈ ਨਹੀਂ ਹੈਗੀ ਚੱਜ ਦੀ। ਵੱਡੇ ਵੱਡੇ ਫੋਟੋਗ੍ਰਾਫਰ ਸੱਦੇ ਅਸੀਂ, ਕੋਈ ਮਿਲਾਨੋ ਤੋਂ, ਕੋਈ ਰੋਮਾ ਤੋਂ, ਨਾਲ ਕੇ ਭੱਜੇ ਨਾ ਤਾਰ ਖਿੱਚੀ ਜਾਂਦੀ ਆ। ਲੋ ਬਾਬੇ, ਉਹ ਖਾਣ ਪੀਣ ਚੱਲੇ ਆ, ਦੇਖਦੇ ਆ ਉਹ ਨਵਾਂ ਟਰਾਈ ਕੀਤਾ ਜਾਊਗਾ, ਪੀਜ਼ਾ ਪਾਸਤਾ ਹੈ ਜਾਂ ਕੁਝ। ਪੀਜ਼ਾ ਤਾਂ ਚੱਲ ਖਾਂਦੇ ਰਹਿੰਦੇ ਆ, ਕੋਈ ਪਾਸਤਾ ਪੂਸਤਾ, ਪਾਸਤਾ ਪੂਸਤਾ ਖਾਂਦੇ ਆ ਨਾ।
ਮੈਂ ਵੀ ਵਧੀਆ ਬਣਾ ਲੈਂਦਾ ਪਾਸਤਾ ਤਾਂ। ਯਾਰ 10 ਚੌਲ ਵਧੀਆ ਨਹੀਂ ਸੀਗੇ।
ਮੈਂ ਕਿਹਾ ਪਾਸਤਾ ਪੂਸਤਾ ਖਾਂਦੇ ਆ, ਕਹਿੰਦਾ ਤਾਂ ਮੈਂ ਵੀ ਵਧੀਆ ਬਣਾ ਲੈਂਦਾ।
ਸ਼ੈਫ ਭਰਿਆ ਮੈਂ ਰੈਸਟੋਰੈਂਟ 'ਚ।
ਲੋ ਵੀ ਬਾਬਿਓ, ਦੇਖ ਕੇ ਕਲੋਜ਼ੀਅਮ ਤੇ ਇਸ ਵਾਰ ਇੰਨਾ ਦਿਖਾਇਆ ਨਹੀਂ ਗਿਆ, ਤੁਸੀਂ ਪਿਛਲੇ ਵਲੌਗ ਦੇਖ ਸਕਦੇ ਹੋ, ਆਪਾਂ ਦੋ ਤਿੰਨ ਵਾਰੀ ਪਹਿਲਾਂ ਵੀ ਰੋਮ ਦਾ ਵਲੌਗ ਬਣਾਇਆ, ਜੇ ਜ਼ਿਆਦਾ ਡਿਟੇਲ 'ਚ ਦੇਖਣਾ ਤਾਂ ਉੱਧਰ ਜਾ ਸਕਦੇ ਹੋ ਤੁਸੀਂ। ਤੇ ਇਸ ਵਾਰ ਕਿਉਂਕਿ ਥੋੜਾ ਕਾਹਲੀ ਕਾਹਲੀ ਘੁੰਮ ਰਹੇ ਆ, ਤੇ ਇੱਕ ਵਾਰ ਜਾਂਦੇ ਜਾਂਦੇ ਤੁਹਾਨੂੰ ਦਰਸ਼ਨ ਕਰਾ ਦਈਏ ਕਲੋਜ਼ੀਅਮ ਦੇ ਦੁਬਾਰੇ। ਦੇਖੋ ਨਾਈਟ ਵਿਊ, ਰਾਤ ਨੂੰ ਨਾ ਉਹ ਉੱਤੇ ਜੇ ਪੌੜੀਆਂ ਤੇ ਬਹੁਤ ਮਾਹੌਲ ਬਣਿਆ ਹੁੰਦਾ, ਉੱਥੇ ਗਾਣੇ ਗੁਣੇ ਚੱਲਦੇ ਹੁੰਦੇ, ਲੋਕ ਬੈਠੇ ਹੁੰਦੇ ਆ। ਤੇ ਹੁਣ ਅਸੀਂ ਚੱਲੇ ਆ ਰੋਮਾ ਟਰਮਨੀ, ਉੱਥੋਂ ਸਾਡੀ ਟ੍ਰੇਨ ਵੀ ਆ ਤੇ ਖਾਣਾ ਪੀਣਾ ਵੀ ਆ ਉੱਥੇ ਆ। ਸੁੱਖੀ ਦਾ ਕਦੋਂ ਦਾ ਭੁੱਖ ਭੁੱਖ ਕਰੀ ਜਾਂਦਾ। ਸੁੱਖੀ ਭੁੱਖ ਲੱਗੇ?
ਐਨਰਜੀ ਡਾਊਨ ਹੋਈ ਹੋਈ।
ਐਨਰਜੀ ਡਾਊਨ
ਫਰਟੈਲੋ ਦੇਖ ਲੈ ਯਾਰ, 8 ਘੰਟੇ ਹੋ ਗਏ।
ਹਾਂ। ਲੈ ਬਾਬਾ ਕਮਾਂਡ ਦਿੱਤੀ ਹੋਈ ਅਵਤਾਰ ਦੇ ਹੱਥ। ਇੱਧਰ ਦੇਖੋ ਬਾਰਾਂ ਬੂਰਾਂ ਦੇ ਮਾਹੌਲ ਫੁੱਲ ਆ। ਅਵਤਾਰ ਪਤਾ ਨਹੀਂ ਕਿੱਧਰ ਨੂੰ ਲਈ ਜਾਂਦਾ ਹੁਣ, ਉਹਨੇ ਉਹਦੇ ਹਿੱਸੇ ਹੀ ਆ ਅੱਜ ਤਾਂ, ਜਿੱਧਰ ਨੂੰ ਲੈ ਜੂ ਲੈ ਜਾਣਾ ਬਸ ਉਹਨੇ। ਤੇ ਆਹ ਸਟਰੀਟ ਜੀ ਬੜੀ ਭਰੀ ਹੋਈ ਆ ਓਏ, ਉਹ ਕਿੰਨੀ ਰੌਣਕ ਆ ਨਾ ਸਟਰੀਟ ਤੇ। ਲੈ ਬਾਬੇ ਪੂਰਾ ਐਨ ਮਾਹੌਲ ਚੱਲ ਪਿੱਛੇ ਨੂੰ ਦੇਖੋ ਗੋਡੇ ਆ।
ਅਸੀਂ ਜਾ ਰਹੇ ਹਾਂ ਜਿਹੜਾ ਇੱਥੇ ਦਾ ਮੇਨ ਸਟੇਸ਼ਨ ਆ ਟਰਮਨੀ, ਉੱਥੇ ਜਾ ਕੇ ਨਾਲੇ ਫੜ ਲਿਆ ਟ੍ਰੇਨ, ਨਾਲੇ ਖਾਣੇ ਪੀਣੇ ਕੁਛ। ਲੋ ਜੀ ਬਾਬੇ, ਆਏ ਅਸੀਂ ਇੱਧਰ ਦੀ ਗਲਤੀ ਨਾਲ ਹੀ ਆ, ਅਵਤਾਰ ਸਾਈਡ ਗਲਤ ਦੀ ਲਿਆ ਆ, ਪਰ ਆ ਜਗ੍ਹਾ ਬਹੁਤ ਸੋਹਣੀ ਆ, ਸੰਤਾ ਮਾਰੀਆ ਮਜਿਓਰੇ। ਇਕੱਠ ਬਹੁਤ ਆ ਇੱਥੇ, ਪਤਾ ਨਹੀਂ ਕੋਈ ਪ੍ਰੋਗਰਾਮ ਆ, ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਸਾਰੀ ਸਟਰੀਟ ਵੀ ਭਰੀ ਪਈ ਆ ਇੱਧਰ, ਉਹ ਸਾਹਮਣੇ ਕੋਲੇ ਜਾ ਕੇ ਤਾਂ ਵਾਹਵਾ ਹੀ ਇਕੱਠ ਆ। ਇਹ ਵੀ ਕੋਈ ਚਰਚ ਆ ਕਾਫੀ ਮਸ਼ਹੂਰ, ਦੇਖਦੇ ਆ ਕੋਲੇ ਜਾ ਕੇ ਕਿੱਦਾਂ ਸੋਹਣੀ ਆ।
ਉਹ ਹਾਂ, ਆਪਣੇ ਬਾਜ ਸੀਗਾ ਯਾਰ ਮੇਰੇ ਕੋਲ, ਉਹ ਟੂ ਟੂ
ਤੇ ਦਿਖਾਦਾ।
ਨਹੀਂ ਦਿਖਾਇਆ, ਪਿਛਲੀ ਜੇਬ ਚ ਪਾਇਆ।
ਹਾਂ, ਮੇਰੀ ਵੈਨ ਕਦੇ ਡੂੰ ਡੂੰ ਕਰਨ ਲੱਗ ਗਿਆ, ਕਹਿੰਦੇ ਚੈਕਿੰਗ ਦਾ ਹੀ ਕਰਨੀ ਆ। ਬਾਬੇ ਪ੍ਰੋਗਰਾਮ ਪਤਾ ਨਹੀਂ ਕੀ ਆ, ਮੈਨੂੰ ਲੱਗਦਾ ਯਾਰ ਅੱਜ ਇਹਨਾਂ ਦਾ ਕ੍ਰਿਸਚਨਾਂ ਦਾ ਕੋਈ ਦਿਨ ਆ। ਉਧਰ ਵੈਟੀਕਨ ਸਿਟੀ ਵੀ ਕਾਫੀ ਕੁਰਸੀਆਂ ਲੱਗੀਆਂ ਹੋਈਆਂ, ਇੱਥੇ ਵੀ ਚਰਚ ਮੂਹਰੇ ਕਾਫੀ ਇਕੱਠ ਆ, ਇੰਨਾ ਕੁ ਜ਼ਿਆਦਾ ਇਕੱਠ ਆ ਨਾ, ਕਾਫੀ ਆ। ਮਤਲਬ ਚੈਕਿੰਗ ਚੁਕਿੰਗ ਕਰਕੇ ਵਾੜਦੇ ਆ ਸਾਰਿਆਂ ਨੂੰ। ਤੇ ਅਸੀਂ ਲੰਘਣਾ ਵਿੱਚ ਦੀ, ਅਸੀਂ ਜਾਣਾ ਟਰਮਨੀ ਹੁਣ, ਤੇ ਤਾਂ ਕਰਕੇ ਵਿੱਚ ਦੀ ਆਉਣਾ ਪਿਆ। 10-15 ਮਿੰਟ ਉੱਥੇ ਖਰਾਬ ਹੋ ਗਏ। ਉਹ ਆ ਗਿਆ ਸਾਹਮਣੇ ਟਰਮਨੀ।
ਉਹ ਟਰਨ ਨਹੀਂ ਹੋਣਾ।
ਚਾ ਸ਼ੁਕਰ ਆ। ਸੁੱਖੀ ਨੂੰ ਕਹਿੰਦੇ ਭੁੱਖ ਲੱਗੀ ਹੋਈ ਆ, ਸੁੱਖੀ ਦਾ ਕਹਿੰਦਾ ਫਸ ਗਏ ਕਿੱਥੇ।
ਮੈਂ ਦੇਖਣਾ ਕੱਲ ਤੋਂ ਬ੍ਰੈਡ ਨਾਲੇ ਲੈ ਆਇਆ ਕਰਨੀ।
ਨਾ ਨਾ, ਦੋ ਪਰੌਂਠੇ ਬਣਾਏ ਜੇਬ 'ਚ।
ਹਾਂ।
ਲਓ ਬਈ, ਰੋਮਾ ਟਰਮਨੀ ਆਪਾਂ ਪਹੁੰਚ ਗਏ, ਹੁਣੀ ਖਾ ਪੀ ਕੇ ਨਿਕਲੇ ਇੱਧਰੋਂ ਦੁਕਾਨਾਂ 'ਚੋਂ। ਰੌਣਕ ਮੇਲਾ ਹਜੇ ਵੀ ਫੁੱਲ ਹੈਗਾ। ਤੇ ਹੈਗੀ ਆਪਣੀ ਟ੍ਰੇਨ ਪੂਰੇ 12 ਮਿੰਟ 'ਚ। ਹੁਣ ਜਾ ਕੇ ਟਿਕਟ ਲਈਏ, ਬੈਠੀਏ ਟ੍ਰੇਨ 'ਚ, ਚੱਲੀਏ ਘਰਾਂ ਨੂੰ। ਤੇ ਰਹਿਣਾ ਅਸੀਂ ਕੱਲ੍ਹ ਨੂੰ ਵੀ ਰੋਮਾ ਹੀ ਆ, ਪਰ ਕੱਲ੍ਹ ਨੂੰ ਅਸੀਂ ਬਲੌਗ ਨਹੀਂ ਬਣਾਉਣਾ, ਆਪਦਾ ਇੰਜੋਇਮੈਂਟ ਕਰਾਂਗੇ, ਕਿਉਂਕਿ ਉਹੀ ਚੀਜ਼ਾਂ ਤੁਹਾਨੂੰ ਕੀ ਦੁਬਾਰੇ ਦੁਬਾਰੇ ਦਿਖਾਈ ਜਾਣੀਆਂ ਨੇ। ਇਤਿਹਾਸ ਬਾਰੇ ਸਾਥੋਂ ਇੰਨਾ ਦੱਸਿਆ ਨਹੀਂ ਜਾਂਦਾ ਹੈਗਾ, ਬਾਈ ਤੁਹਾਨੂੰ ਰੌਣਕ ਮੇਲੇ ਹੀ ਦਿਖਾਉਣੇ ਹੁੰਦੇ ਆ। ਜੇ ਤੁਹਾਨੂੰ ਵਧੀਆ ਲੱਗਦਾ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਸਾਰਾ ਕੁਝ ਕਰ ਦਿਓ। ਮਿਲਦੇ ਆ ਤੁਹਾਨੂੰ ਅਗਲੇ ਟੂਰਾਂ ਤੇ। ਟੂਰ ਹੁਣ ਦਾੜ ਦਾੜ ਬਲੌਗ ਡਿੱਗਣਗੇ, ਘੱਟੋ ਘੱਟ 10-12 ਬਲੌਗ ਇਕੱਠੇ ਸੱਟਾਂਗੇ ਆ ਮਹੀਨੇ, 2 ਕੁ ਮਹੀਨਿਆਂ 'ਚ। ਤੇ ਜਿਹਨੂੰ ਵਧੀਆ ਲੱਗਦਾ ਸਬਸਕ੍ਰਾਈਬ ਵਗੈਰਾ ਕਰੀ ਜਾਇਓ। ਬਹੁਤ ਬਹੁਤ ਧੰਨਵਾਦ ਤੁਹਾਡਾ ਜਿਨ੍ਹਾਂ ਨੇ ਬਲੌਗ ਇੱਥੇ ਤੱਕ ਦੇਖ ਲਿਆ। ਬਾਏ ਬਾਏ, ਸਤਿ ਸ੍ਰੀ ਅਕਾਲ। ਤੇ ਰੋਮਾ ਦਾ ਟਰਮਨੀ ਦੇਖ ਲਓ, ਇਹ ਇੱਥੇ ਦਾ ਮੇਨ ਟ੍ਰੇਨ ਸਟੇਸ਼ਨ ਆ। ਥੱਲੇ ਵੀ।